ਸਾਹਿਬਜ਼ਾਦਾ ਅਜੀਤ ਸਿੰਘ ਨਗਰ ਮੁਹਾਲੀ ਵਿੱਚ ਵੀ ਅੱਜ ਚੌਥੀ ਕੌਮੀ ਲੋਕ ਅਦਾਲਤ ਲਗਾਈ ਗਈ, ਜਿਸ ਵਿੱਚ ਤਕਰੀਬਨ 15,000 ਲੰਬਿਤ ਕੇਸਾਂ ਨੂੰ ਸ਼ਾਮਲ ਕੀਤਾ ਗਿਆ। ਇਹਨਾਂ ਕੇਸਾਂ ਵਿੱਚ ਢੁਕਵੇਂ ਫੌਜਦਾਰੀ ਕੇਸ, ਪਰਿਵਾਰਕ ਝਗੜੇ, ਟ੍ਰੈਫਿਕ ਚਲਾਨ, ਚੈੱਕ ਬਾਊਂਸ ਕੇਸ ਅਤੇ ਬਿਜਲੀ ਤੇ ਪਾਣੀ ਦੇ ਬਿੱਲਾਂ ਸੰਬੰਧੀ ਕੇਸਾਂ ਨੂੰ ਨਿਪਟਾਰੇ ਲਈ ਸ਼ਾਮਲ ਕੀਤਾ ਗਿਆ। ਜ਼ਿਲ੍ਹਾ ਕਾਨੂੰਨੀ ਸੇਵਾਵਾਂ ਅਥਾਰਟੀ ਦੇ ਸਕੱਤਰ ਸੁਰਭੀ ਪ੍ਰਾਸ਼ਰ ਨੇ ਦੱਸਿਆ ਕਿ ਕੌਮੀ ਲੋਕ ਅਦਾਲਤ ਤਹਿਤ ਜ਼ਿਲ੍ਹੇ ਵਿੱਚ ਕੁੱਲ 26 ਬੈਂਚ ਸਥਾਪਿਤ ਕੀਤੇ ਗਏ, ਜਿਨ੍ਹਾਂ ਵਿੱਚੋਂ 16 ਬੈਂਚ ਜ਼ਿਲ੍ਹਾ ਅਦਾਲਤ ਮੋਹਾਲੀ, 5 ਖਰੜ ਅਤੇ 5 ਡੇਰਾਬੱਸੀ ਵਿੱਚ ਸਥਾਪਿਤ ਕੀਤੇ ਗਏ। ਇਸ ਤੋਂ ਇਲਾਵਾ ਇੱਕ ਬੈਂਚ ਉਪਭੋਗਤਾ ਅਦਾਲਤ ਦਾ ਵੀ ਲਗਾਇਆ ਗਿਆ। ਸੁਰਭੀ ਪ੍ਰਾਸ਼ਰ ਨੇ ਲੋਕ ਅਦਾਲਤ ਦੀ ਮਹੱਤਤਾ ਤੇ ਚਾਨਣਾ ਪਾਉਂਦਿਆਂ ਕਿਹਾ ਕਿ ਇਸ ਨਾਲ ਪੈਸਾ ਤੇ ਸਮਾਂ ਦੋਹਾਂ ਦੀ ਬਚਤ ਹੁੰਦੀ ਏ।
ਐਤਕੀ ਅੱਜ ਅਸੀਂ ਚੌਥੀ ਲੋਕ ਅਦਾਲਤ ਦਾ ਆਯੋਜਨ ਕੀਤਾ ਹੈ, ਜਿਹੜੀ ਸਾਲ ਦੀ ਆਖਰੀ ਲੋਕ ਅਦਾਲਤ ਹੈ। ਤਾਂ ਐਤਕੀ ਅਰਾਊਂਡ 16,000 ਕੇਸ ਸਾਡੇ ਇੰਸਟੀਟਿਊਟ ਹੋਏ ਸੀਗੇ ਲੋਕ ਅਦਾਲਤ ਦੀ ਸੈਟਲਮੈਂਟ ਵਾਸਤੇ। ਤੇ ਇਸ ਲੋਕ ਅਦਾਲਤ ਵਿੱਚ ਅਸੀਂ ਵੱਖ-ਵੱਖ ਕੇਸ ਨਿਪਟਾਰੇ ਦੇਖੇ ਹੋਏ ਹੈ ਕੀ ਹੁੰਦੇ ਹੈ, ਜਿਵੇਂ ਕ੍ਰਿਮੀਨਲ ਕੰਪਾਊਂਡੇਬਲ ਕੇਸ ਹੁੰਦੇ ਹੈ, MACT case ਹੁੰਦੇ ਹੈ, 138 ਨੈਗੋਸ਼ੀਏਬਲ ਇੰਸਟਰੂਮੈਂਟ ਐਕਟ ਦੇ ਕੇਸਿਸ ਹੁੰਦੇ ਹੈ, ਪ੍ਰੀ ਲਿਟੀਗੇਟਿਵ ਕੇਸਿਸ ਬੈਂਕਸ ਦੇ ਹੁੰਦੇ ਹੈ, ਟ੍ਰੈਫਿਕ ਚਲਾਨਸ, ਲੈਂਡ ਐਕੁਜੀਸ਼ਨ ਦੇ, ਇਲੈਕਟ੍ਰਿਸਿਟੀ, ਵਾਟਰ ਬਿੱਲ, ਸਾਰੇ ਹੀ ਕੇਸਾਂ ਦਾ ਨਿਪਟਾਰਾ ਲੋਕ ਅਦਾਲਤ ਵਿੱਚ ਹੁੰਦਾ ਹੈ।
ਇਸ ਦੌਰਾਨ ਲੋਕ ਅਦਾਲਤ ਦਾ ਲਾਹਾ ਲੈਣ ਵਾਲੇ ਲੋਕਾਂ ਨੇ ਵੀ ਖੁਸ਼ੀ ਦਾ ਇਜ਼ਹਾਰ ਕੀਤਾ। ਉਹਨਾਂ ਦੱਸਿਆ ਕਿ ਲੋਕ ਅਦਾਲਤ ਰਾਹੀਂ ਜਿੱਥੇ ਉਹਨਾਂ ਦੇ ਕੇਸਾਂ ਦਾ ਨਿਪਟਾਰਾ ਹੋਇਆ ਏ, ਉੱਥੇ ਹੀ ਬਹੁਤ ਘੱਟ ਖਰਚਾ ਆਇਆ ਅਤੇ ਘੱਟ ਸਮਾਂ ਲੱਗਿਆ।
ਤੇ ਇੱਥੇ ਮੇਰਾ 500 ਦਾ ਚਲਾਨ ਹੋਇਆ, ਜਦ ਕਿ ਪਹਿਲਾਂ ਮੇਰਾ 1000 ਰੁਪਏ ਦਾ ਹੋਣਾ ਸੀਗਾ। ਤੇ ਲੋਕ ਅਦਾਲਤ ਦਾ ਇਹ ਅਹਿਮੀਅਤ ਰਹੀ ਕਿ ਮੈਨੂੰ ਹਾਫ ਤੇ ਕਰਨਾ ਪਿਆ। ਕਰਪਸ਼ਨ ਛੋੜ ਕੇ ਬੰਦਾ ਉੱਥੇ ਪੈਸੇ ਦੇਣੇ ਨਾਲੋਂ ਇੱਥੇ ਲੋਕ ਅਦਾਲਤ ਚਲਾਨ ਭੁਗਤ ਸਕਦਾ ਵਧੀਆ ਤਰੀਕੇ ਨਾਲ, ਵਧੀਆ ਟਰੀਟ ਕਰਦੇ ਨੇ, ਟਾਈਮ ਬਚਦਾ ਜੀ।
ਟਾਈਮ ਬਚਣਾ। ਲੋਕ ਅਦਾਲਤ ਦਾ 2000 ਦਾ ਚਲਾਨ ਸੀ, ਹਜ਼ਾਰ ਹਜ਼ਾਰ ਦਾ ਫਾਇਦਾ ਹੋ ਗਿਆ। ਨਹੀਂ ਸਾਰਿਆਂ ਨੂੰ ਉਹੀ ਹੈ ਵੀ ਲੋਕ ਅਦਾਲਤ 'ਤੇ ਆਇਓ, ਆਪਣਾ ਚਲਾਨ ਭੁਗਤੋ।
ਲੋਕ ਅਦਾਲਤ 'ਚ ਆਏ ਆ ਜੀ, ਠੀਕ ਹੈ। ਉਰੇ 2000 ਦਾ ਚਲਾਨ ਸੀ, 1000 'ਚ ਨਿਪਟ ਗਿਆ ਤੇ।